ਆਹ ਤੁਹਾਨੂੰ ਦਿਖਾ ਰਹੇ ਹਾਂ ਜੀ ਫੋਟੋ ਸਿਰਕੀ ਬਾਜ਼ਾਰ ਦੀ, ਜਿੱਥੋਂ ਕਿ ਪਾਣੀ ਕਾਫੀ ਹੋ ਗਿਆ, ਸਮਾਂ ਹੋ ਗਿਆ, ਲਗ ਦਸ ਬਾਰਾਂ ਘੰਟੇ ਹੋ ਗਏ ਭਰੇ ਪਏ ਨੂੰ, ਹਾਲੇ ਤੱਕ ਕੋਈ ਹੱਲ ਨਹੀਂ ਹੋਇਆ। ਮੋਟਰਾਂ ਵੀ ਚਲਾਈਆਂ ਗਈਆਂ ਸੀ ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਹੈ ਉਹ ਮੋਟਰ ਜਿਹਨੇ ਪਾਣੀ ਚੱਕ ਕੇ ਸਿੱਟਿਆ ਸੀ। ਆਹ ਮੋਟਰ ਹੈ ਜੀ, ਹੁਣ ਬੰਦ ਕਰ ਰੱਖੀ ਹੈ, ਇਹਦਾ ਵੀ ਮੈਂ ਕਾਰਨ ਦੱਸੂਗਾ। ਆਹ ਮੋਟਰ ਨੇ ਪਾਣੀ ਚੱਕਿਆ, ਇਸ ਖਾਲੇ ਦੇ ਵਿੱਚ ਸੂਆ ਜੋ ਜੋ ਕੁਛ ਵੀ ਛੋਟਾ ਜਿਹਾ ਬਣਾ ਰੱਖਿਆ ਗਿਆ ਇਹਨਾਂ ਨੇ, ਇਹਦੇ ਵਿੱਚ ਸਿੱਟਿਆ। ਇਹ ਪਾਣੀ ਅੱਗੇ ਤੱਕ ਗਿਆ, ਅੱਗੇ ਕਿਤੇ ਇਹਦਾ ਇੱਥੋਂ ਸਮਝ ਲਓ ਅੱਧਾ ਕਿਲੋਮੀਟਰ ਗਿਆ ਹੋਣਾ ਹੈਗਾ, ਅੱਗੇ ਤਾਂ ਕੋਈ ਪ੍ਰਬੰਧ ਨਹੀਂ ਸੀ ਤੇ ਉਹ ਪਾਣੀ ਉੱਥੋਂ ਨਿਕਲ ਕੇ ਆ ਗਿਆ। ਆਹ ਦੇਖੋ ਸੜਕਾਂ ਦੇ ਉੱਪਰ ਇੱਧਰਲੇ ਪਾਸੇ ਪਹਿਲੀ ਵਾਰ ਖੜ੍ਹਾ ਹੈਗਾ ਪਾਣੀ ਇਸ ਪਾਸੇ, ਨਹੀਂ ਤਾਂ ਆਹ ਪਾਸਾ ਨੀਵਾਂ ਸੀ, ਇੱਧਰ ਜ਼ਿਆਦਾ ਖੜ੍ਹਦਾ ਹੁੰਦਾ ਸੀਗਾ ਤੇ ਇੱਧਰਲੀ ਇਸ ਪਾਸੇ ਪਹਿਲੀ ਵਾਰ ਪਾਣੀ ਖੜ੍ਹਾ ਹੈ। ਹੁਣ ਉਹ ਬੰਨ੍ਹ ਲਾਇਆ ਸੀ ਮੂਹਰੇ, ਉਹ ਤੜਾਤਾ ਆਪਣਾ ਇਹਦਾ ਮਿੱਟੀ ਦਾ, ਤੇ ਉਹੀ ਪਾਣੀ ਜੋ ਕੱਢਿਆ ਸੀ ਮੋਟਰ ਨੇ ਦੁਬਾਰੇ ਉਸੇ ਸਾਈਡ ਤੇ ਫੇਰ ਜਾ ਰਿਹਾ। ਆਹ ਦੇਖੋ ਜਿੱਧਰੋਂ ਪਾਣੀ ਕੱਢਿਆ ਸੀ ਹੁਣ ਉੱਧਰ ਨੂੰ ਫੇਰ ਜਾ ਰਿਹਾ ਕੱਢਿਆ ਹੋਇਆ ਪਾਣੀ। ਇਹ ਤਾਂ ਇਸ ਤਰ੍ਹਾਂ ਗੋਲ ਚੱਕਰ ਵਾਲੀ ਗੱਲ ਹੋ ਗਈ ਵੀ ਇੱਕ ਪਾਸੋਂ ਕੱਢਤਾ ਤੇ ਦੂਜੇ ਪਾਸੋਂ ਫੇਰ ਵਾਪਸ ਉੱਥੇ ਆ ਗਿਆ। ਫਿਲਮੀ ਸਟਾਈਲ ਜਿਵੇਂ ਫਿਲਮਾਂ 'ਚ ਹੁੰਦਾ ਹੈਗਾ, ਉਹ ਕੰਮ ਕੀਤਾ ਹੋਇਆ ਹੈਗਾ। ਆਹ ਦੇਖੋ ਵਾਪਸ ਉਹੀ ਪਾਣੀ ਇੱਧਰ ਆ ਰਿਹਾ ਹੈਗਾ ਮੁੜ ਕੇ, ਤੇ ਉਸ ਪਾਸੇ ਪਹਿਲੀ ਵਾਰ ਇਹ ਪਾਣੀ ਖੜ੍ਹਾ ਹੈ ਤੇ ਇੱਧਰ ਫੇਰ ਵਾਪਸ ਆ ਰਿਹਾ। ਇੱਧਰ ਤਾਂ ਖੜ੍ਹਦਾ ਹੀ ਹੁੰਦਾ ਸੀਗਾ ਲੰਬੇ ਸਮੇਂ ਤੋਂ ਪਾਣੀ ਜੋ ਹੁੰਦਾ ਸੀ। ਤੇ ਸਾਡੇ ਲੋਕਾਂ ਦੀ ਵੀ ਗਲਤੀ ਆ, ਉਹਨਾਂ ਨੇ ਵਿੱਚ ਕਾਫੀ ਲਿਫਾਫੇ, ਨਾਰੀਅਲ ਪਾਣੀ, ਬੋਤਲਾਂ ਤੇ ਉਹ ਜਿਹੜੇ ਹੁੰਦੇ ਆ ਸੀਮੈਂਟ ਦੇ ਗੱਟੇ ਆ, ਕੰਮ ਚੱਲ ਰਿਹਾ, ਇਹਦੇ ਕਰਕੇ ਕਾਫੀ ਕੁਝ ਰੁੜ ਕੇ ਵਿੱਚ ਆ ਗਿਆ। ਤੇ ਆ।
ਕੀ ਕਰੀਏ ਕੂੜਾ ਫਿਰ ਲੋਕਾਂ ਸੁੱਟਿਆ ਹੋਇਆ ਮਾਮੇ ਮੋਮਿਆਂ ਨੇ, ਉਹਨਾਂ ਤੂੰ ਦੇਖਿਆ ਨਹੀਂ ਮੇਰੇ ਕੋਲ ਕਿੱਡਾ ਲਿਫਾਫਾ ਪਿਆ ਇੱਕ ਬੀਜਣਾ ਮੈਂ ਚੱਕਿਆ ਹੀ ਨਹੀਂ, ਜਿਹਨੇ ਸੁੱਟਿਆ ਮੈਂ ਚੱਕਿਆ ਨਹੀਂ, ਉੱਥੇ ਪਿਆ। ਗਲੀ ਵਾਲੇ ਕਹਿੰਦੇ ਤੂੰ ਕਿਉਂ ਚੁੱਕਿਆ? ਇਹਨੇ ਸੁੱਟਿਆ ਕਿਉਂ? ਜਦੋਂ ਕੂੜੇ ਵਾਲਾ ਮੈਂ ਕੂੜੇ ਵਿੱਚ ਪਾ ਦਾਂ।